ਜੀ, ਤੁਹਾਡੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਕਲੋਨੀਆਂ ਨੂੰ ਲੈ ਕੇ, ਕੀ ਮੈਟਰ ਹੈ ਜੀ ਕਲੋਨੀਆਂ ਦਾ ਮੈਟਰ ਹੈ ਵੀਡੀਓ ਦਾ?
ਮੈਂ ਰਣਵੀਰ ਸਿੰਘ, ਪ੍ਰਧਾਨ ਨਗਰ ਕੌਂਸਲ ਪਾਤੜਾਂ। ਇੱਕ ਸੋਸ਼ਲ ਮੀਡੀਆ ਤੇ ਕਲੋਨੀਆਂ ਦੇ ਮਾਮਲਿਆਂ ਦੇ ਵਿੱਚ ਇੱਕ ਵੀਡੀਓ ਪਿਛਲੇ 2 ਦਿਨਾਂ ਤੋਂ ਵਾਇਰਲ ਹੋ ਰਹੀ ਹੈ, ਉਹਦੇ ਬਾਰੇ ਮੈਂ ਦੱਸਣਾ ਚਾਹਾਂਗਾ ਕਿ ਇਹ ਜਿਹੜੀ ਵੀਡੀਓ ਹੈਗੀ ਹੈ, ਇਹ 2021 ਦੀ ਹੈ, ਜਦੋਂ ਸ਼ਹਿਰ ਪਾਤੜਾਂ ਦੇ ਅੰਦਰ ਕਈ ਕਲੋਨੀਆਂ ਜਿਹੜੀਆਂ ਨਜਾਇਜ਼ ਕੱਟੀਆਂ ਜਾ ਰਹੀਆਂ ਸੀਗੀਆਂ। ਉਦੋਂ ਉਹ ਕਲੋਨੀਆਂ ਸਰਕਾਰ ਦੇ ਹਦਾਇਤਾਂ ਮੁਤਾਬਕ ਰੈਗੂਲਰਾਈਜ਼ ਨਹੀਂ ਸੀ ਹੋਈਆਂ। ਉਹ ਕਲੋਨੀਆਂ ਬਾਰੇ ਮੈਂ ਅੱਜ ਕਹਿਣਾ ਚਾਹਾਂਗਾ ਕਿ ਹੁਣ ਉਹ ਜਿਹੜੀ ਕਲੋਨੀਆਂ ਨੇ, ਐਮਬੀਡੀ ਕਲੋਨੀ ਹੈ, ਚਾਰ ਰੋਡ ਦੇ ਉੱਤੇ ਕਲੋਨੀ ਗਰਗਾਂ ਦੀ ਹੈ, ਜਾਂ ਇੱਕ 4 ਕਿੱਲਿਆਂ ਦੀ ਕਲੋਨੀ ਕਮਰਸ਼ੀਅਲ ਕੱਟੀ ਹੋਈ ਹੈ, ਸਨ ਸਿਟੀ ਬੈਕ ਸਾਈਡ ਕਲੋਨੀ, ਇਹ ਕਲੋਨੀਆਂ ਹੁਣ ਰੈਗੂਲਰਾਈਜ਼ ਹੋ ਚੁੱਕੀਆਂ ਨੇ। ਇਹਨਾਂ ਦੇ ਸੀਐਲਯੂ ਹੋ ਚੁੱਕਿਆ ਵਾ, ਰੈਰਾ ਨੰਬਰ ਵੀ ਆ ਗਿਆ ਵਾ। ਇਸ ਕਰਕੇ ਹੁਣ ਇਹ ਕਲੋਨੀਆਂ ਜਿਹੜੀਆਂ ਰੈਗੂਲਰਾਈਜ਼ ਹੋ ਚੁੱਕੀਆਂ ਨੇ, ਉੱਥੇ ਮਕਾਨਾਂ ਦੀ ਉਸਾਰੀ ਵੀ ਹੋ ਰਹੀ ਹੈ, ਦੁਕਾਨਾਂ ਵੀ ਬਣ ਰਹੀਆਂ ਨੇ, ਨਕਸ਼ੇ ਵੀ ਪਾਸ ਹੋ ਰਹੇ ਨੇ।
ਵੀ ਕੋਈ ਕਾਰਵਾਈ ਕੀਤੀ ਸੀ ਕਲੋਨੀਆਂ ਦੇ ਖਿਲਾਫ ਜੀ?
ਉਸ ਟਾਈਮ ਅਸੀਂ ਕਲੋਨੀ ਜਦੋਂ ਰੈਗੂਲਰਾਈਜ਼ ਨਹੀਂ ਸੀ ਹੋਈਆਂ, ਉਦੋਂ ਅਸੀਂ ਬਕਾਇਦਾ ਤੌਰ ਤੇ ਸਾਡੇ ਕਾਰਜ ਸਾਧਕ ਅਫਸਰ ਵੱਲੋਂ ਸਾਡੇ ਵਧੀਕ ਡਿਪਟੀ ਕਮਿਸ਼ਨਰ ਸ਼ਹਿਰੀ ਵਿਕਾਸ ਨੂੰ ਚਿੱਠੀ ਪੱਤਰ ਲਿਖਿਆ ਗਿਆ ਸੀਗਾ ਔਰ ਉੱਚ ਅਧਿਕਾਰੀਆਂ ਤੱਕ ਜੀ ਬਕਾਇਦਾ ਤੌਰ ਤੇ ਜਾਣਕਾਰੀ ਦਿੱਤੀ ਗਈ ਸੀ। ਪ੍ਰੈਸ ਵੀ ਮੈਂ ਗਿਆ ਸੀ ਉਸ ਟਾਈਮ ਤਾਂ। ਉਸ ਟਾਈਮ ਜਿਹੜੀ ਵੀਡੀਓ ਹੈਗੀ ਬਕਾਇਦਾ ਤੌਰ ਤੇ ਪ੍ਰੈਸ ਗਈ ਸੀਗੀ। ਉਸ ਤੋਂ ਬਾਅਦ ਉਹਨਾਂ ਆਪਣੀ ਕਾਰਵਾਈ ਕਰ ਲਈ ਹੈ। ਇਸ ਕਰਕੇ ਮੈਂ ਇਹਦਾ ਇਹ ਸਪਸ਼ਟੀਕਰਨ ਦੇਣਾ ਚਾਹੁੰਦਾ।